Welcome to my YouTube channel. ਹਾਂਜੀ ਬੇਟੇ, ਅੱਜ ਮੈਂ ਤੁਹਾਨੂੰ ਕਰਵਾਉਣ ਜਾ ਰਹੀ ਹਾਂ, PSEB ਦਾ ਪੇਪਰ ਹੈ 24 ਨੂੰ, ਉਹਦੇ ਵੀ ਦੇ ਲਈ ਬੇਟੇ ਚੈਪਟਰ 5th ਅੰਕ ਗਣਿਤ ਲੜੀਆਂ AP series ਦੇ MCQ ਵਾਲੇ ਕੁਐਸਚਨ ਕਰਵਾਉਣ ਜਾ ਰਹੀ ਹਾਂ। ਇਹ ਸਾਰੇ ਕੁਐਸਚਨ ਮੈਂ ਜਿਹੜੇ ਪਿਛਲੇ ਸਾਲਾਂ ਵਿੱਚ ਰਿਪੀਟ ਹੋਏ ਨੇ, ਉਹੀ ਸਾਰੇ ਚੱਕੇ ਹੋਏ ਨੇ ਬੇਟੇ। ਦੇਖੋ, ਹਰ ਸਾਲ ਇੱਦਾਂ ਹੀ ਹੁੰਦਾ, ਡਿਜਿਟ ਚੇਂਜ ਹੋ ਸਕਦਾ, ਨੰਬਰ ਚੇਂਜ ਹੋ ਸਕਦਾ, ਮਾਈਨਸ ਪਲੱਸ ਦਾ ਸਾਈਨ ਚੇਂਜ ਕਰ ਦਿੰਦੇ ਨੇ, ਕੁਐਸਚਨ ਦਾ ਜਿਹੜਾ ਸੇਮ ਪਾ ਦਿੰਦੇ ਨੇ ਬੇਟੇ, ਇਹੀ ਕੁਐਸਚਨ ਬਾਰ-ਬਾਰ ਰਿਪੀਟ ਹੁੰਦੇ ਨੇ। ਠੀਕ ਹੈ, ਮੈਂ ਤੁਹਾਨੂੰ ਦਿਖਾਉਂਦੀ ਹਾਂ। ਦੇਖੋ, ਇੱਕ ਸਾਲ ਆਇਆ ਹੋਇਆ ਕਿ AP series ਦਿੱਤੀ ਹੋਈ ਹੈ, ਉਹਦਾ ਸਾਂਝਾ ਅੰਤਰ ਫਾਈਂਡ ਕਰੋ। ਦੂਜੇ ਸਾਲ ਵੀ ਸਾਂਝਾ ਅੰਤਰ ਹੀ ਫਾਈਂਡ ਕਰਨ ਨੂੰ ਆਇਆ ਹੋਇਆ, ਬਟ ਇਹਦੇ ਵਿੱਚ ਕੀ ਹੈ? ਇੱਥੇ 3 1 -1 -3, ਇੱਥੇ -5 -3 -1 1 3। ਦੇਖੋ, ਨੰਬਰ ਚੇਂਜ ਕਰਤੇ, ਠੀਕ ਹੈ ਜੀ, ਔਰ ਸਾਈਨ ਚੇਂਜ ਕਰਤਾ। ਕੁਐਸਚਨ ਦਾ ਕਨਸੈਪਟ ਤਾਂ ਸੇਮ ਰਿਹਾ ਨਾ। ਇਸ ਲਈ ਮੈਂ ਤੁਹਾਨੂੰ ਕਹਿ ਰਹੀ ਹਾਂ, ਕੁਐਸਚਨ ਇਹੀ ਆਉਣਗੇ, ਬਸ ਇਹ ਹੋ ਸਕਦਾ ਕਿ ਨੰਬਰ ਚੇਂਜ ਹੋ ਜਾਵੇ, ਸਾਈਨ ਚੇਂਜ ਹੋ ਜਾਣ। ਠੀਕ ਹੈ, ਤੁਸੀਂ ਕਨਸੈਪਟ ਸਮਝਦੇ ਹੋ ਚੱਲਣਾ। ਹਾਂਜੀ ਬੇਟੇ, ਫਰਸਟ ਕੁਐਸਚਨ ਦੇਖੋ, ਇੱਕ AP series ਦਿੱਤੀ ਹੋਈ ਹੈ, 3 1 -1 -3 ਦਾ ਸਾਂਝਾ ਅੰਤਰ ਕੀ ਹੋਵੇਗਾ? ਦੇਖੋ, ਸਾਂਝਾ ਅੰਤਰ ਕਾਮਨ ਡਿਫਰੈਂਸ ਹੁੰਦਾ ਬੱਚੋ, ਜਿਹੜੇ ਇੰਗਲਿਸ਼ ਮੀਡੀਅਮ ਵਾਲੇ ਬੱਚੇ ਨੇ, ਕਾਮਨ ਡਿਫਰੈਂਸ ਫਾਈਂਡ ਕਰਨਾ। ਤੁਸੀਂ ਕੀ ਕਰੋਗੇ? ਫਰਸਟ ਸੈਕਿੰਡ ਵਿੱਚੋਂ ਦੀ ਫਰਸਟ ਨੰਬਰ ਨੂੰ ਮਾਈਨਸ ਕਰੋਗੇ। 3 ਵਿੱਚੋਂ 1 ਨੂੰ ਮਾਈਨਸ ਨਹੀਂ ਕਰਨਾ, 1 ਚੋਂ 3 ਨੂੰ ਮਾਈਨਸ ਕਰਨਾ। ਠੀਕ ਹੈ ਜੀ। ਹੁਣ ਦੇਖੋ, 1 ਲਿਖੋ ਪਹਿਲਾਂ, ਫਿਰ ਮਾਈਨਸ ਸਾਈਨ, ਫਿਰ 3। ਹੁਣ 1 ਵਿੱਚੋਂ ਜਦੋਂ 3 ਮਾਈਨਸ ਕਰੋਗੇ, ਛੋਟੇ ਨੰਬਰ ਵਿੱਚੋਂ ਦੀ ਬੜਾ ਨੰਬਰ ਮਾਈਨਸ ਕਰੋਗੇ ਬੇਟੇ, ਇੱਕ ਤਾਂ ਮਾਈਨਸ ਸਾਈਨ ਆਊਗਾ, ਠੀਕ ਹੈ ਜੀ, ਇੱਕ 2 ਆ ਜਾਊਗਾ, -2 ਆਨਸਰ ਆ ਗਿਆ। I think ਤੁਹਾਨੂੰ ਸਮਝ ਆ ਗਿਆ ਹੋਊਗਾ ਬੇਟੇ। ਅੱਗੇ ਦੇਖੋ, AP series ਦਿੱਤੀ ਹੋਈ ਹੈ, -5 -3 -1 1 3, ਇਹਦਾ ਸਾਂਝਾ ਅੰਤਰ ਪਤਾ ਕਰਨਾ ਹੈ। ਦੇਖੋ, ਇਹਦੇ ਵਿੱਚ ਵੀ ਸੇਮ, ਪਹਿਲਾਂ ਕੀ ਸੈਕਿੰਡ ਨੰਬਰ ਤੇ ਜਿਹੜੀ ਟਰਮ ਹੈ ਉਹ ਲਿਖਾਂਗੇ, -3 ਲਿਖਾਂਗੇ। ਠੀਕ ਹੈ ਜੀ। -3 ਵਿੱਚੋਂ ਦੀ -5 ਨੂੰ ਮਾਈਨਸ ਕਰਨਾ। ਦੇਖੋ, ਬੱਚੇ ਸਾਈਨ ਦੇ ਵਿੱਚ ਕਨਫਿਊਜ਼ ਹੋ ਜਾਂਦੇ ਨੇ। ਇੱਥੇ ਕੀ ਕਰਨਾ? ਫਿਰ ਮਾਈਨਸ ਸਾਈਨ ਪਾ ਦਿਓ। ਠੀਕ ਹੈ, ਆਪਾਂ ਦੋਨਾਂ ਨੂੰ ਮਾਈਨਸ ਕਰਨਾ, ਮਾਈਨਸ ਸਾਈਨ ਤਾਂ ਲੱਗੂਗਾ ਹੀ। 5 ਦੇ ਅੱਗੇ ਵੀ ਇੱਕ ਸਾਈਨ ਹੈ, ਉਹ ਮਾਈਨਸ ਹੈ। ਠੀਕ ਹੈ ਜੀ। ਮਾਈਨਸ ਮਾਈਨਸ ਕੀ ਹੁੰਦਾ? ਪਲੱਸ। -3 ਪਲੱਸ ਮਾਈਨਸ ਮਾਈਨਸ, 5 ਵਿੱਚੋਂ 3 ਮਾਈਨਸ ਕੀਤੇ, 2 ਆ ਗਿਆ ਬੇਟੇ। ਬੜੇ ਡਿਜਿਟ ਦਾ ਸਾਈਨ ਮਤਲਬ ਕਿ ਪਲੱਸ ਦਾ ਸਾਈਨ ਆਊਗਾ, 2 ਆਊਗਾ ਇਹਦਾ ਆਨਸਰ। ਠੀਕ ਹੈ ਜੀ। ਅੱਗੇ ਦੇਖੋ, ਉਹਨਾਂ ਨੇ ਕਿਹਾ ਕਿ AP series ਦਿੱਤੀ ਹੋਈ ਹੈ, ਅਗਲਾ ਪਦ ਕੀ ਹੋਊਗਾ? ਦੇਖੋ ਜੀ, ਅਗਲਾ ਪਦ ਕੱਢਣਾ ਹੋਵੇ ਨਾ ਬੇਟੇ, ਪਹਿਲਾਂ ਕਾਮਨ ਡਿਫਰੈਂਸ ਕੱਢ ਲਓ। ਪਹਿਲਾਂ ਕਾਮਨ ਡਿਫਰੈਂਸ ਡੀ ਕੱਢੋ। ਡੀ ਕਿਵੇਂ ਕੱਢਦੇ ਆ? -1 ਚੋਂ 1 ਮਾਈਨਸ ਕਰ ਦਿਓ, ਕਿੰਨਾ ਆ ਜਾਊਗਾ ਬੇਟੇ? -1 -1, minus minus plus, 1 plus 1 2, minus sign, common difference -2 ਆ ਗਿਆ। ਹਾਂਜੀ, ਅਗਲਾ ਪਦ ਕੱਢਣ ਨੂੰ ਕਿਹਾ ਹੋਇਆ, ਤੁਸੀਂ ਕੀ ਕਰਨਾ? -5 ਦੇ ਵਿੱਚ -2 ਨੂੰ ਐਡ ਕਰ ਦੇਣਾ। ਠੀਕ ਹੈ ਜੀ। ਕਾਮਨ ਡਿਫਰੈਂਸ ਕੱਢ ਕੇ -5 ਵਿੱਚ ਐਡ ਕਰ ਦਿਓ ਤਾਂ -7 ਆਨਸਰ ਆਊਗਾ ਬੇਟੇ। ਡੀ ਆਪਸ਼ਨ ਸਹੀ ਹੈ। ਠੀਕ ਹੈ ਜੀ। ਅੱਗੇ ਦੇਖੋ ਬੇਟੇ, ਪੰਜਵਾਂ ਪਦ ਪਤਾ ਕਰਨ ਨੂੰ ਕਿਹਾ ਹੋਇਆ। ਦੇਖੋ, ਕੁਐਸਚਨ ਸੇਮ ਹੈ, ਪੰਜਵਾਂ ਪਦ ਮਤਲਬ ਕਿ ਅਗਲਾ ਪਦ ਹੀ ਕਿਹਾ ਹੋਇਆ, ਨੈਕਸਟ ਨੰਬਰ ਹੀ ਕਿਹਾ ਹੋਇਆ ਬੇਟੇ। 1 2 3 4। ਦੇਖੋ, ਫਿਫਥ ਪਦ ਕੀ ਹੈ? ਨੈਕਸਟ ਟਰਮ ਹੀ ਹੈ।
ਠੀਕ ਹੈ। ਇਹਦੇ ਵਿੱਚ ਵੀ ਤੁਸੀਂ ਕੀ ਕਰਨਾ? ਪਹਿਲਾਂ ਕਾਮਨ ਡਿਫਰੈਂਸ ਕੱਢੋ। 13 ਵਿੱਚੋਂ ਦੀ 8 ਮਾਈਨਸ ਕਰੋ ਬੇਟੇ, ਕਿੰਨਾ ਆ ਗਿਆ? 5। 23 ਵਿੱਚ 5 ਨੂੰ ਐਡ ਕਰ ਦਿਓ, 28 ਆਨਸਰ ਆਊਗਾ। ਜਦੋਂ ਵੀ ਨੈਕਸਟ ਨੰਬਰ ਫਾਈਂਡ ਕਰਨ ਨੂੰ ਕਹਿ ਦੇਣ ਤਾਂ ਪਹਿਲਾਂ ਕਾਮਨ ਡਿਫਰੈਂਸ ਕੱਢ ਲਓ, ਫਿਰ 23 ਦੇ ਵਿੱਚ ਮਤਲਬ ਕਿ ਲਾਸਟ ਵਾਲੇ ਨੰਬਰ 'ਚ ਐਡ ਕਰ ਦਿਓ। ਅੱਗੇ ਦੇਖੋ ਬੇਟੇ, ਨੈਕਸਟ AP series ਦਿੱਤੀ ਹੋਈ ਹੈ। ਪਹਿਲਾ ਪਦ ਮਤਲਬ ਕਿ first term and common difference ਦੋਨੋਂ ਫਾਈਂਡ ਕਰਨ ਨੂੰ ਕਿਹਾ ਹੋਇਆ। ਫਰਸਟ ਟਰਮ ਕਿਹੜੀ ਹੁੰਦੀ ਹੈ ਬੇਟੇ? ਜਿਹੜੀ ਪਹਿਲੇ ਨੰਬਰ ਤੇ ਲਿਖੀ ਹੋਈ ਹੈ, ਉਹਨੂੰ ਫਰਸਟ ਟਰਮ ਕਹਿੰਦੇ ਨੇ, 47, ਠੀਕ ਹੈ ਜੀ। ਕਾਮਨ ਡਿਫਰੈਂਸ ਕੀ ਹੋਊਗਾ? 41 ਚੋਂ 47 ਨੂੰ ਕੀ ਕਰ ਦਿਓ? ਮਾਈਨਸ ਕਰ ਦਿਓ। ਦੇਖੋ, ਆਪਾਂ ਛੋਟੇ ਨੰਬਰ ਵਿੱਚੋਂ ਬੜੇ ਨੂੰ ਮਾਈਨਸ ਕਰ ਰਹੇ ਹਾਂ ਤਾਂ ਮਾਈਨਸ ਸਾਈਨ ਆਊਗਾ। 47 ਚੋਂ 41 ਮਾਈਨਸ ਕੀਤੇ ਤਾਂ 6, 41 ਚੋਂ 47 ਮਾਈਨਸ ਕੀਤੇ ਤਾਂ 6 ਆ ਗਿਆ ਬੇਟੇ, ਮਾਈਨਸ 6 ਆ ਗਿਆ। ਆ ਦੇਖੋ, ਬੀ ਟਰਮ, ਬੀ ਆਪਸ਼ਨ ਠੀਕ ਹੈ। ਓਕੇ, ਅੱਗੇ ਦੇਖੋ ਬੇਟੇ, 6 ਕੁਐਸਚਨ, A 4 ਹੈ ਜੀ, D -3 ਹੈ, ਤਾਂ AP series ਕੀ ਹੋਵੇਗੀ? AP series ਬਣਾਉਣੀ ਹੈ। ਦੇਖੋ, ਪਹਿਲਾਂ ਤਾਂ 4 ਹੀ ਲਿਖ ਦਿਓ, ਫਿਰ 4 ਮਾਈਨਸ 4 ਦੇ ਵਿੱਚ -3 ਨੂੰ ਐਡ ਕਰ ਦਿਓ, ਪਲੱਸ ਮਾਈਨਸ ਮਾਈਨਸ, 4 'ਚ 3 ਮਾਈਨਸ ਕੀਤੇ ਤਾਂ ਕਿੰਨਾ ਆ ਗਿਆ? 1, ਠੀਕ ਹੈ ਜੀ। ਪਹਿਲਾ ਨੰਬਰ 4 ਹੈ, ਪਹਿਲੀ ਟਰਮ 4 ਹੈ ਤੇ ਦੂਜਾ 1 ਹੈ। ਦੇਖੋ, ਆਹੀ ਹੈ ਸੇਮ। ਓਕੇ, ਬੀ ਵਾਲਾ ਆਪਸ਼ਨ ਕਰੈਕਟ ਹੋਊਗਾ। ਜੇ ਤੁਸੀਂ ਅਗਲੀ ਟਰਮ ਫਾਈਂਡ ਕਰਨੀ ਹੈ ਤਾਂ 1 'ਚ ਫਿਰ -3 ਐਡ ਕਰ ਦਿਓ, -2 ਆ ਗਿਆ। ਫਿਰ -2 ਦੇ ਵਿੱਚ -3 ਨੂੰ ਐਡ ਕਰ ਦਿਓ, -5 ਆ ਗਿਆ, ਠੀਕ ਹੈ। ਹਮੇਸ਼ਾ ਅਗਲਾ ਪਦ ਕਿਵੇਂ ਕੱਢਣਾ? ਜਿੰਨਾ ਕਾਮਨ ਡਿਫਰੈਂਸ ਹੈ ਉਹਨੂੰ ਐਡ ਕਰਦੇ ਜਾਣਾ ਬੇਟੇ। ਓਕੇ, ਹਾਂਜੀ, ਐਨਵਾਂ ਪਦ ਕੀ ਹੋਊਗਾ? ਐਨਥ ਟਰਮ ਕਿਹੜੀ ਹੋਊਗੀ? ਇੰਗਲਿਸ਼ ਮੀਡੀਅਮ ਵਾਲੇ ਬੱਚੇ, ਐਨਥ ਟਰਮ ਕਿਹੜੀ ਹੋਊਗੀ ਬੇਟੇ? ਏ ਐਨ ਦਾ ਕੀ ਫਾਰਮੂਲਾ ਹੁੰਦਾ? A plus n minus 1 into d। B option correct ਹੈ ਬੇਟੇ। ਅੱਗੇ ਦੇਖੋ, ਐਨ ਪਦਾਂ ਦਾ ਜੋੜਫਲ। ਦੋ ਫਾਰਮੂਲੇ ਆ ਬੇਟੇ, ਇੱਕ ਤਾਂ ਲਾਸਟ ਟਰਮ ਜੇ ਪਤਾ ਹੋਵੇ ਤਾਂ ਠੀਕ ਹੈ ਜੀ, ਇੱਕ ਹੁੰਦਾ ਜੇ ਲਾਸਟ ਟਰਮ ਨਹੀਂ ਪਤਾ ਫਿਰ ਤੁਸੀਂ ਐਡ ਕਰਨਾ, ਫਿਰ ਕਿਵੇਂ ਕਰਨਾ? ਫਿਰ ਜਿਹੜਾ ਫਾਰਮੂਲਾ ਹੁੰਦਾ ਬੇਟੇ, ਉਹ ਇਹ ਹੁੰਦਾ n by 2 2a plus n minus 1 into d, ਠੀਕ ਹੈ ਜੀ। ਅੱਗੇ ਕਾਮਨ ਡਿਫਰੈਂਸ ਫਾਈਂਡ ਕਰਨ ਨੂੰ ਕਿਹਾ ਹੋਇਆ, ਉਹਨਾਂ ਨੇ ਕਿਹਾ ਐਨਵਾਂ ਪਦ ਏ ਐਨਥ ਟਰਮ ਹੈ ਜੀ। ਜੇ ਏ ਐਨਥ ਟਰਮ ਹੈ, ਦੇਖੋ, ਆਪਾਂ ਜਦੋਂ ਵੀ ਕਾਮਨ ਡਿਫਰੈਂਸ ਕੱਢਦੇ ਆ ਤਾਂ ਦੂਜੇ ਵਿੱਚੋਂ ਪਹਿਲੀ ਟਰਮ ਨੂੰ ਮਾਈਨਸ ਕਰ ਦਿੰਦੇ ਆ। ਇਹਦੇ ਵਿੱਚ ਜੇ ਕਾਮਨ ਡਿਫਰੈਂਸ ਕੱਢਾਂਗੇ ਤਾਂ a n minus a n minus 1, ਮਤਲਬ ਕਿ ਜੇ 10th term ਹੈ nth, ਤਾਂ 9th term ਨੂੰ ਮਾਈਨਸ ਕਰਾਂਗੇ, ਠੀਕ ਹੈ ਜੀ। ਇਹ ਵਾਲਾ ਆਨਸਰ ਕਰੈਕਟ ਹੈ। ਅੱਗੇ ਦੇਖੋ, ਜੇਕਰ ਕਿਸੇ ਅੰਕ ਗਣਿਤ ਲੜੀ ਦੇ ਪਹਿਲੇ n ਪਦਾਂ ਦਾ ਜੋੜ ਐਸ ਐਨ ਹੈ ਤਾਂ ਐਨਵਾਂ ਪਦ ਕੀ ਹੋਵੇਗਾ? ਜੇ ਸਮ, ਮਤਲਬ ਕਿ nth term ਦਾ ਜਿਹੜਾ ਸਮ ਹੈ ਬੇਟੇ ਐਨ ਹੈ, ਐਸ ਐਨ ਹੈ, ਠੀਕ ਹੈ ਜੀ, ਤਾਂ nth term find ਕਰਨ ਨੂੰ ਕਹਿ ਰਹੇ। ਇਸ ਨਾਲ ਦਾ ਕੁਐਸਚਨ ਜਿਹੜਾ ਹੈਗਾ ਐਕਸਰਸਾਈਜ਼ ਦੇ ਵਿੱਚ ਹੈਗਾ NCERT book ਦੇ ਵਿੱਚ ਬੇਟੇ। ਜੇ ਤੁਸੀਂ nth term find ਕਰਨੀ ਹੈ ਨਾ, ਤਾਂ ਤੁਸੀਂ ਕਿਵੇਂ ਕਰੋਗੇ? S n minus S n minus 1, ਠੀਕ ਹੈ ਜੀ। ਓਕੇ, ਅੱਗੇ ਦੇਖੋ ਬੇਟੇ, ਇਹ ਕੀ ਹੈ? ਇੱਕ AP series ਹੈ, 3 3 3। AP series ਕਦੋਂ ਹੁੰਦੀ ਹੈ? ਜਦੋਂ ਕਾਮਨ ਡਿਫਰੈਂਸ ਸਾਰਿਆਂ ਦਾ ਕੀ ਹੋਵੇ ਬੇਟੇ? ਸੇਮ ਹੋਵੇ। ਦੇਖੋ, 3 ਵਿੱਚੋਂ 3 ਮਾਈਨਸ ਕੀਤਾ, 0 ਆ ਗਿਆ। 3 ਵਿੱਚੋਂ 3 ਮਾਈਨਸ ਕੀਤਾ, 0 ਆ ਗਿਆ। 3 ਵਿੱਚੋਂ 3 ਮਾਈਨਸ ਕੀਤਾ, 0 ਆ ਗਿਆ। ਇਹਦਾ ਮਤਲਬ ਇਹ ਅੰਕ ਗਣਿਤ ਲੜੀ ਹੈ, ਮਤਲਬ ਕਿ AP series ਹੈ, ਸਹੀ ਹੈ ਬਿਲਕੁਲ। ਠੀਕ ਹੈ ਜੀ, ਤੁਸੀਂ ਕਾਮਨ ਡਿਫਰੈਂਸ ਫਾਈਂਡ ਕਰ ਲੈਣਾ ਸਾਰਿਆਂ ਦਾ। ਦੇਖੋ, 4 'ਚੋਂ 2 ਮਾਈਨਸ ਕਰੋਗੇ, 2 ਆ ਗਿਆ। 8 ਵਿੱਚੋਂ 4 ਮਾਈਨਸ ਕਰੋਗੇ, 4 ਆਇਆ ਬੇਟੇ। 16 ਚੋਂ 8 ਮਾਈਨਸ ਕਰੋਗੇ, 8 ਆ ਗਿਆ। ਦੇਖੋ, ਸਾਰਿਆਂ ਦਾ ਕਾਮਨ ਡਿਫਰੈਂਸ ਬਰਾਬਰ ਨਹੀਂ ਨਾ ਹੈਗਾ, ਇਸ ਕਰਕੇ ਇਹ ਅੰਕ ਗਣਿਤ ਲੜੀ ਨਹੀਂ ਹੈ, ਇਹ ਗਲਤ ਹੈ। ਓਕੇ, ਅੱਗੇ ਦੇਖੋ ਬੇਟੇ, ਨੈਕਸਟ √2, √8, √18, √32 ਇੱਕ AP series ਹੈ। ਇਹਦੇ ਵਿੱਚ ਤੁਸੀਂ ਇੱਦਾਂ ਨਹੀਂ ਕਰਨਾ ਕਿ √8 ਵਿੱਚੋਂ √2 ਨੂੰ ਮਾਈਨਸ ਕਰ ਦੇਣਾ ਜੀ, √6 ਆ ਗਿਆ। ਬੱਚੇ ਕੀ ਕਰਦੇ ਨੇ? √8 ਵਿੱਚੋਂ √2 ਨੂੰ ਮਾਈਨਸ ਕੀਤਾ, √6 ਆ ਗਿਆ। √18 ਚੋਂ 8 ਨੂੰ ਮਾਈਨਸ ਕੀਤਾ, √10 ਆ ਗਿਆ ਬੇਟੇ। √32 ਵਿੱਚੋਂ 18 ਨੂੰ ਮਾਈਨਸ ਕੀਤਾ, ਠੀਕ ਹੈ ਜੀ, ਇੱਥੇ ਕੀ ਆਊਗਾ? 14। 14 ਲਿਖ ਦਿੰਦੇ ਨੇ ਰੂਟ। ਇਹ ਗਲਤ ਹੈ। ਮੈਂ ਤੁਹਾਨੂੰ ਦੱਸਦੀ ਹਾਂ ਕਿੱਦਾਂ ਕਰਨਾ ਬੇਟੇ। ਹਾਂਜੀ, ਇੱਥੇ ਦੱਸਦੀ ਹਾਂ। ਆਹ ਦੇਖੋ, √2 ਹੈ, ਇਹਦੇ ਤਾਂ ਫੈਕਟਰ ਬਣ ਨਹੀਂ ਰਹੇ ਬੇਟੇ, ਤੂੰ ਇੱਦਾਂ ਹੀ ਰਹਿਣ ਦਿਓ। ਠੀਕ ਹੈ ਜੀ, 18, 8 ਦੇ ਫੈਕਟਰ ਬਣਦੇ ਆ, 2 ਇੰਟੂ 2 ਇੰਟੂ 2, 2 2 ਜ਼ਾ 4, 4 2 ਜ਼ਾ 8। ਠੀਕ ਹੈ ਜੀ, ਫੈਕਟਰਸ ਬਣਾ ਦਿਓ, ਗੁਣਨਖੰਡ ਕਹਿੰਦੇ ਨੇ ਪੰਜਾਬੀ ਵਿੱਚ। 18 ਦੇ 2 ਇੰਟੂ 2, 9 2 ਜ਼ਾ 18 ਹੁੰਦਾ, ਠੀਕ ਹੈ। 3 3 ਜ਼ਾ 9, 9 2 ਜ਼ਾ 18। ਅੱਗੇ 32 ਦੇ 2 ਇੰਟੂ 2 ਇੰਟੂ 2, 2 2 ਜ਼ਾ 4, 4 2 ਜ਼ਾ 8, 8 2 ਜ਼ਾ 16, 16 2 ਜ਼ਾ 32। ਠੀਕ ਹੈ ਜੀ, ਪਹਿਲਾਂ ਸਾਰੇ ਫੈਕਟਰਸ ਬਣਾਤੇ, ਹੁਣ ਪੇਅਰ ਬਣਾ ਲੈਣੇ ਆ ਬੇਟੇ। ਜਿਨ੍ਹਾਂ ਦੇ ਪੇਅਰ ਬਣਦੇ ਨੇ, ਉਹਨਾਂ ਵਿੱਚੋਂ ਇੱਕ ਬਾਹਰ ਕੱਢ ਦਿਓ। ਦੇਖੋ, ਇਹ ਦੋ ਦਾ ਇੱਕ, ਦੋ ਦੇ ਪੇਅਰ ਬਣ ਰਹੇ ਆ ਨਾ, ਤਾਂ ਇੱਕ ਬਾਹਰ ਆ ਜਾਊਗਾ ਅਤੇ √2 ਵਿੱਚ ਰਹਿ ਜਾਊਗਾ। ਠੀਕ ਹੈ, ਇਹਦੇ ਵਿੱਚ ਦੇਖੋ ਪੇਅਰ ਬਣ ਰਹੇ ਨੇ 3 ਇੰਟੂ 3 ਦੇ, ਇੱਕ ਪੇਅਰ ਬਣ ਗਿਆ ਬੇਟੇ, ਇਹਦੇ ਵਿੱਚੋਂ 3 ਬਾਹਰ ਆ ਜਾਊਗਾ, √2 ਵਿੱਚ ਰਹਿ ਜਾਊਗਾ। ਠੀਕ ਹੈ ਜੀ, ਇਹਦੇ ਵਿੱਚ ਦੋ ਪੇਅਰ ਬਣ ਰਹੇ, ਇੱਕ 2 ਬਣ ਰਿਹਾ, 2 ਦੇ ਹੀ ਦੋ ਪੇਅਰ ਬਣ ਰਹੇ ਨੇ, ਇੱਕ ਆਹ ਬਣ ਰਿਹਾ ਬੇਟੇ, ਇੱਕ ਇਹਦੇ ਵਿੱਚ ਇੱਕ 2 ਬਾਹਰ ਕੱਢੋ, ਇਹਦੇ ਵਿੱਚ ਇੱਕ 2 ਬਾਹਰ ਕੱਢੋ, ਕਿੰਨਾ ਆ ਜਾਊਗਾ? 4 √2। ਹੁਣ ਕੱਢੋ, ਹੁਣ ਕੱਢ ਲਓ ਬੇਟੇ ਕਾਮਨ ਡਿਫਰੈਂਸ। ਹੁਣ ਇਹਦੇ ਵਿੱਚ ਇਹਨੂੰ ਮਾਈਨਸ ਕਰੋ, ਇਹਦੇ ਅੱਗੇ ਕੋਈ ਨੰਬਰ ਨਹੀਂ ਹੈ ਤਾਂ 1 ਲਗਾ ਦਿਓ। 2 ਵਿੱਚੋਂ 1 ਮਾਈਨਸ ਕਰਨਾ 1 ਅਤੇ √2 ਨਾਲ ਆ ਜਾਣਾ। ਠੀਕ ਹੈ ਜੀ, 3 ਵਿੱਚੋਂ 2 ਮਾਈਨਸ ਕਰਨਾ 1, √2 ਨਾਲ ਆ ਜਾਣਾ। ਠੀਕ ਹੈ, ਹਮੇਸ਼ਾ ਮਾਈਨਸ ਇੱਦਾਂ ਕਰਨਾ। 4 ਵਿੱਚੋਂ 3 ਮਾਈਨਸ ਕਰਨਾ 1, √2 ਨਾਲ ਆ ਜਾਣਾ। ਰੂਟ ਵਾਲਾ ਨੰਬਰ ਮਾਈਨਸ ਨਹੀਂ ਕਰਨਾ ਬੇਟੇ। ਠੀਕ ਹੈ ਜੀ, ਜਿਹੜਾ ਅੱਗੇ ਨੰਬਰ ਹੋਊਗਾ ਉਹ ਵੀ ਮਾਈਨਸ ਕਰਨਾ। ਦੇਖੋ, ਹੁਣ ਕਾਮਨ ਡਿਫਰੈਂਸ ਸਾਰਿਆਂ ਦੇ ਵਿੱਚ ਬਰਾਬਰ ਆ ਗਿਆ। ਜੇ ਕਾਮਨ ਡਿਫਰੈਂਸ ਇਕੁਅਲ ਆ ਜਾਵੇ ਤਾਂ ਉਹ ਕਿਹੜੀ ਸੀਰੀਜ਼ ਹੁੰਦੀ ਹੈ? AP series ਹੁੰਦੀ ਹੈ, ਬਿਲਕੁਲ ਸਹੀ ਹੈ। ਠੀਕ ਹੈ ਜੀ, ਅੱਗੇ ਦੇਖੋ ਨੈਕਸਟ AP, ਇਹਦਾ ਸਾਂਝਾ ਅੰਤਰ ਪਤਾ ਕਰਨ ਨੂੰ ਕਹਿੰਦੇ ਆ। ਸਾਂਝਾ ਅੰਤਰ ਕਹਿੰਦਾ 4 ਹੈ। ਦੇਖੋ ਜੀ, ਸਾਂਝਾ ਅੰਤਰ ਕਿਵੇਂ ਕੱਢਦੇ ਆ? ਕਾਮਨ ਡਿਫਰੈਂਸ -6 ਵਿੱਚੋਂ ਦੀ -10 ਮਾਈਨਸ ਕਰ ਦਿਓ। ਦੇਖੋ, -6 ਮਾਈਨਸ -10, ਮਾਈਨਸ ਮਾਈਨਸ ਪਲੱਸ 10, ਠੀਕ ਹੈ, -6 ਪਲੱਸ ਮਾਈਨਸ ਮਾਈਨਸ 10 ਵਿੱਚੋਂ 6 ਮਾਈਨਸ ਕੀਤੇ 4। ਠੀਕ ਹੈ ਜੀ, ਬਿਲਕੁਲ ਸਾਂਝਾ ਅੰਤਰ 4 ਹੀ ਹੈ। ਅੱਗੇ ਦੇਖੋ, AP ਦੇ n ਪਦਾਂ ਦਾ ਜੋੜਫਲ ਦਾ ਫਾਰਮੂਲਾ ਜਿਹੜਾ n by 2 a plus l। ਹਾਂਜੀ, ਬਿਲਕੁਲ ਸਹੀ ਹੈ ਬੇਟੇ, ਜੇ ਲਾਸਟ ਟਰਮ ਪਤਾ ਹੋਵੇ ਤਾਂ ਇਹੀ ਫਾਰਮੂਲਾ ਹੁੰਦਾ। ਠੀਕ ਹੈ, ਅੱਗੇ ਦੇਖੋ, AN ਜਿਹੜਾ ਹੈਗਾ ਉਹ 3 ਪਲੱਸ 4n ਹੋਵੇ ਤਾਂ ਅੰਕ ਗਣਿਤ ਲੜੀ AP ਦਾ 10ਵਾਂ ਪਦ ਕੀ ਹੋਵੇਗਾ? ਦੇਖੋ, ਜਿੱਥੇ n ਲਿਖਿਆ ਹੋਇਆ ਨਾ, ਉੱਥੇ 10 ਪੁੱਟ ਕਰ ਦਿਓ ਬੇਟੇ। ਜਿੱਥੇ 10 n ਹੈ, ਉੱਥੇ 10 ਲਿਖੋ। ਦੇਖੋ, 4n ਦਾ ਮਤਲਬ ਕੀ ਹੁੰਦਾ? 4 ਨੂੰ n ਨਾਲ ਮਲਟੀਪਲਾਈ ਹੋਇਆ ਹੋਇਆ, ਮਤਲਬ ਕਿ 4 ਨੂੰ 10 ਨਾਲ ਮਲਟੀਪਲਾਈ ਕਰ ਦਿਓ, 40। 40 ਪਲੱਸ 3 ਕਿੰਨਾ ਹੁੰਦਾ? 43। 10ਵਾਂ ਪਦ ਜਿਹੜਾ ਆਊਗਾ, 43 ਆਊਗਾ। ਠੀਕ ਹੈ, ਅੱਗੇ ਦੇਖੋ ਨੈਕਸਟ, -5, -1, 3, 7 ਦਾ ਸਾਂਝਾ ਅੰਤਰ ਕੀ ਹੋਊਗਾ? ਸਾਂਝਾ ਅੰਤਰ ਕਿਵੇਂ ਕੱਢਦੇ ਆ ਬੇਟੇ? ਮੈਂ ਇਹਨਾਂ ਨਾਲ ਰਿਲੇਟਡ ਬਹੁਤ ਕੁਐਸਚਨ ਕਰਵਾਤੇ। -5 ਵਿੱਚੋਂ ਦੀ -5 ਨੂੰ ਕੀ, -1 ਵਿੱਚੋਂ -5 ਨੂੰ ਕੀ ਕਰ ਦਿਓ? ਮਾਈਨਸ ਕਰ ਦਿਓ। ਪਹਿਲਾਂ -5, ਠੀਕ ਹੈ ਜੀ, ਨਹੀਂ, -1, ਫਿਰ ਮਾਈਨਸ ਸਾਈਨ, ਫਿਰ -5, minus minus plus, plus minus minus। ਠੀਕ ਹੈ ਜੀ, 5 ਵਿੱਚ 4 ਕੱਟ ਕੀਤੇ 4, ਪੋਜ਼ੀਟਿਵ ਸਾਈਨ ਆਊਗਾ, ਪਲੱਸ ਦਾ ਸਾਈਨ ਆਊਗਾ ਕਿਉਂਕਿ ਬੜਾ ਨੰਬਰ 5 5 ਹੈ। ਠੀਕ ਹੈ ਜੀ, 4 ਆਨਸਰ ਆ ਗਿਆ ਬੇਟੇ। ਅੱਗੇ 18, 13 ਡੈਸ਼ ਫਿਰ 3 ਵਿੱਚ ਖਾਲੀ ਥਾਂ ਭਰੋ। AP series ਹੈ। ਦੇਖੋ, ਫਿਰ ਪਹਿਲਾਂ ਤੁਸੀਂ ਇੱਦਾਂ ਹੀ ਬੇਟੇ, ਕੋਈ ਫਾਰਮੂਲਾ ਲਗਾਉਣ ਦੀ ਲੋੜ ਨਹੀਂ, ਇੱਥੇ ਸਿੰਪਲ ਹੀ ਦੇਖ ਲਓ। ਦੇਖੋ, 18 ਵਿੱਚੋਂ ਦੀ 5 ਕੱਟ ਕਰਦੇ ਹਾਂ ਤਾਂ 13 ਆਉਂਦਾ। ਅਗਰ 13 ਵਿੱਚੋਂ ਦੀ 5 ਕੱਟ ਕਰਾਂਗੇ ਤਾਂ 8 ਆ ਜਾਊਗਾ। 8 ਵਿੱਚੋਂ 5 ਕੱਟ ਕਰਾਂਗੇ ਤਾਂ 3 ਆ ਜਾਊਗਾ। ਠੀਕ ਹੈ ਜੀ, ਇਹਦੇ 'ਚ ਕੋਈ ਜ਼ਰੂਰੀ ਨਹੀਂ ਹੈ ਕਿ ਫਾਰਮੂਲੇ ਲਗਾ ਕੇ ਹੀ ਕਰਨੇ ਹੁੰਦੇ ਆ। ਤੁਸੀਂ ਨੋਰਮਲ ਵੀ ਦੇਖ ਸਕਦੇ ਹੋ ਕਿ ਡਿਫਰੈਂਸ ਕਿੰਨੇ ਦਾ। 5 ਦਾ ਡਿਫਰੈਂਸ ਹੈ, ਫਿਰ 5 ਦਾ ਡਿਫਰੈਂਸ ਕਰ ਦਿਓ, ਫਿਰ 5 ਦਾ ਡਿਫਰੈਂਸ 3 ਆ ਜਾਊਗਾ। ਠੀਕ ਹੈ ਜੀ, ਹੁਣ ਦੇਖੋ, 2, 7, 12 ਦਾ ਅਗਲਾ ਪਦ ਕੀ ਹੋਊਗਾ? 2 ਦੇ ਵਿੱਚ ਕਿੰਨੇ ਨੰਬਰ ਐਡ ਕਰੀਏ ਕਿ 7 ਆ ਜਾਵੇ? 5 ਐਡ ਕਰਾਂਗੇ ਬੇਟੇ। 2 ਪਲੱਸ 5 7 ਹੁੰਦਾ। 7 ਪਲੱਸ 5 ਕਿੰਨਾ ਹੁੰਦਾ? 12 ਹੁੰਦਾ। 12 ਪਲੱਸ 5 ਕਿੰਨਾ ਹੁੰਦਾ? 17 ਹੁੰਦਾ। ਠੀਕ ਹੈ ਜੀ, ਅਗਲਾ ਪਦ ਕੀ ਆਊਗਾ? 17 ਆਊਗਾ। ਹਾਂਜੀ ਬੇਟੇ, ਦੇਖੋ, ਇਹੀ ਕੁਐਸਚਨ ਪੇਪਰ ਦੇ ਵਿੱਚ ਬਾਰ-ਬਾਰ ਰਿਪੀਟ ਹੋ ਰਹੇ ਨੇ। ਹਾਂਜੀ, ਨੰਬਰ ਤੇ ਸਾਈਨ, ਮੈਂ ਬਾਰ-ਬਾਰ ਤੁਹਾਨੂੰ ਇਹੀ ਕਹਿ ਰਹੀ ਹਾਂ ਕਿ ਨੰਬਰ ਵੀ ਚੇਂਜ ਹੋ ਸਕਦਾ ਹੈ, ਸਾਈਨ ਵੀ ਚੇਂਜ ਹੋ ਸਕਦੇ ਆ। ਠੀਕ ਹੈ, ਪਰ ਕੁਐਸਚਨ ਇਹੀ ਆਉਣਗੇ, ਇਸ ਲਈ ਚੰਗੀ ਤਰ੍ਹਾਂ ਕਰ ਲਿਓ। ਜੇ ਮੇਰੀ ਵੀਡੀਓ ਚੰਗੀ ਲੱਗੇ ਤਾਂ ਲਾਈਕ ਜ਼ਰੂਰ ਕਰਿਓ, ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਠੀਕ ਹੈ, ਔਰ ਕਮੈਂਟ ਬਾਕਸ ਵਿੱਚ ਵੀ ਦੱਸਿਓ ਮੈਨੂੰ ਤੁਹਾਡੀ ਮੇਰੀ ਵੀਡੀਓ ਕਿੱਦਾਂ ਦੀ ਲੱਗੀ ਬੇਟੇ। ਆਪਾਂ ਨੈਕਸਟ ਚੈਪਟਰ ਨੈਕਸਟ ਵੀਡੀਓ ਵਿੱਚ ਕਰਾਂਗੇ। Thank you, thank you for watching.